ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮਹਾਨ ਕੋਸ਼ ਵਿੱਚ ਛਪੀਆਂ ਗਲਤੀਆਂ ਕਾਰਨ ਪਹਿਲਾਂ ਹੀ ਵਿਵਾਦਾਂ 'ਚ ਆਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੁਣ ਇਸ ਦੀਆਂ ਕਾਪੀਆਂ ਨਸ਼ਟ ਕਰਨ ਦੇ ਤਰੀਕੇ ਤੇ ਘਿਰ ਗਈ ਹੈ। ਵੀਰਵਾਰ ਨੂੰ ਯੂਨੀਵਰਸਿਟੀ 'ਚ ਵੱਡੇ ਟੋਏ ਪੁੱਟ ਕੇ ਮਹਾਨ ਕੋਸ਼ ਦੀਆਂ ਕਾਪੀਆਂ ਉਨ੍ਹਾਂ 'ਚ ਸੁੱਟੇ ਜਾਣ ਦੀ ਘਟਨਾ ਤੋਂ ਬਾਅਦ ਵਿਦਿਆਰਥੀਆਂ ਵਿੱਚ ਰੋਸ ਦੀ ਲਹਿਰ ਫੈਲ ਗਈ ਹੈ। ਵਿਦਿਆਰਥੀਆਂ ਨੇ ਯੂਨੀਵਰਸਿਟੀ ਦੇ ਗੇਟ ਬੰਦ ਕਰਕੇ ਰੋਸ ਮੁਜ਼ਾਹਰਾ ਸ਼ੁਰੂ ਕਰ ਦਿੱਤਾ। ਯੂਨੀਵਰਸਿਟੀ ਪ੍ਰਸ਼ਾਸਨ ਨੇ ਉਨ੍ਹਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਵਿਦਿਆਰਥੀਆਂ ਦਾ ਮੁਜ਼ਾਹਰਾ ਦੇਰ ਸ਼ਾਮ ਤੱਕ ਜਾਰੀ ਰਿਹਾ। ਸਿੱਖ ਵਿਦਵਾਨ ਭਾਈ ਕਾਹਨ ਸਿੰਘ ਨਾਭਾ ਵੱਲੋਂ ਉੱਨੀ ਸੌ ਤੀਹ ਵਿੱਚ ਤਿਆਰ ਕੀਤਾ ਗਿਆ ਪੰਜਾਬੀ ਦੇ ਲਗਭਗ ਅੱਸੀ ਹਜ਼ਾਰ ਸ਼ਬਦਾਂ ਦੇ ਅਰਥਾਂ ਵਾਲਾ ਮਹਾਨ ਕੋਸ਼ ਕੁਝ ਸਾਲ ਪਹਿਲਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰਕਾਸ਼ਨ ਵਿਭਾਗ ਵੱਲੋਂ ਛਾਪਿਆ ਗਿਆ ਸੀ। ਪੰਜਾਬੀ ਯੂਨੀਵਰਸਿਟੀ ਦੇ ਇਸ ਐਡੀਸ਼ਨ ਵਿੱਚ ਕੁਝ ਗਲਤੀਆਂ ਸਾਹਮਣੇ ਆਉਣ ਮਗਰੋਂ ਵਿਦਵਾਨ ਤੇ ਵਿਦਿਆਰਥੀ ਲਗਾਤਾਰ ਇਹ ਮੁੱਦਾ ਚੁੱਕਦੇ ਰਹੇ। ਮਾਮਲਾ ਸਰਕਾਰ ਤੱਕ ਪੁੱਜਾ ਤਾਂ ਇਸ ਦੀਆਂ ਸਾਰੀਆਂ ਕਾਪੀਆਂ ਵਾਪਸ ਲੈ ਕੇ ਨਸ਼ਟ ਕਰਨ ਦਾ ਫੈਸਲਾ ਕੀਤਾ ਗਿਆ। ਇਸੇ ਅਧੀਨ ਵੀਰਵਾਰ ਨੂੰ ਯੂਨੀਵਰਸਿਟੀ 'ਚ ਵੱਡੇ-ਵੱਡੇ ਟੋਏ ਪੁੱਟ ਕੇ ਇਹਨਾਂ ਵਿੱਚ ਮਹਾਨ ਕੋਸ਼ ਦੀਆਂ ਕਾਪੀਆਂ ਸੁੱਟੀਆਂ ਜਾ ਰਹੀਆਂ ਸਨ। ਇਹ ਦੇਖ ਕੇ ਵਿਦਿਆਰਥੀ ਜਥੇਬੰਦੀਆਂ ਭੜਕ ਗਈਆਂ। ਮੌਕੇ ਤੇ ਮੌਜੂਦ ਵਿਦਿਆਰਥੀ ਆਗੂਆਂ ਯਾਦਵਿੰਦਰ ਸਿੰਘ ਯਾਦੂ ਤੇ ਕੁਲਦੀਪ ਸਿੰਘ ਝਿੱਜਰ ਨੇ ਦੋਸ਼ ਲਗਾਇਆ ਕਿ ਯੂਨੀਵਰਸਿਟੀ ਪ੍ਰਸ਼ਾਸਨ ਮਹਾਨ ਕੋਸ਼ ਮਿੱਟੀ ਵਿੱਚ ਦੱਬਣ ਦੀ ਤਿਆਰੀ ਕਰ ਰਹੀ ਹੈ। ਯਾਦਵਿੰਦਰ ਸਿੰਘ ਨੇ ਕਿਹਾ ਕਿ ਯੂਨੀਵਰਸਿਟੀ ਵੱਲੋਂ ਛਾਪੇ ਗਏ ਮਹਾਨ ਕੋਸ਼ ਵਿੱਚ ਕਰੀਬ ਪੈਂਹਠ ਸੌ ਐਂਟਰੀਆਂ ਹਨ ਤੇ ਇਹਨਾਂ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਗਲਤੀਆਂ ਵੀ ਹਨ।
ਸੁੱਟ ਗਈ ਫਾੜ ਕੇ
ਕਾਪੀਆਂ ਸੀ ਕੋਲ?
ਇਹ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਆ, ਇਹ ਇਕੱਲੀ ਤੀਜੀ ਜਿਲਦ ਆ ਰਹੀ ਆ।
ਆਹ ਸੀ ਚਾਚਾ ਜੀ।
ਪਹਿਲੀ ਕਿੱਥੇ ਆ, ਦੂਜੀ ਕਿੱਥੇ ਆ, ਤੀ ਚੌਥੀ ਕਿੱਥੇ, ਨਹੀਂ ਪਤਾ।
ਇਹ ਜੀ ਯੂਨੀਵਰਸਿਟੀ ਨੂੰ ਜ਼ਿੰਮੇਵਾਰੀ ਲਾਈ ਗਈ ਸੀ ਵੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਛਾਪਣਾ, ਪਰ ਸਾਡੀ ਇੱਥੋਂ ਦੀ ਨਖਿੱਧ ਯੂਨੀਵਰਸਿਟੀ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਮਹਾਨ ਕੋਸ਼ ਦੇਖ ਕੇ ਵੀ ਨਹੀਂ ਛਾਪ ਸਕੀ। ਪੰਦਰਾਂ ਹਜ਼ਾਰ ਗਲਤੀ ਹੋਈ ਹੈ।
ਪੈਂਤੀ ਪੈਂਤੀ
ਸੌਰੀ, ਪੰਦਰਾਂ ਹਜ਼ਾਰ ਗਿਣਤੀ ਚ ਛਾਪਿਆ, ਤੀਹ ਤੋਂ ਪੈਂਤੀ ਹਜ਼ਾਰ ਦੇ ਲਗਭਗ ਗਲਤੀ ਹੋਈ। ਉਹਦੇ ਵਿੱਚੋਂ ਜਿਹੜੀਆਂ ਗਲਤੀਆਂ ਨੇ, ਜਾਂ ਤਾਂ ਉਹ ਜਿਹੜੀ ਉਹਦੀ ਵਿਆਖਿਆ ਗਈ ਉਹ 'ਚ ਗਲਤੀਆਂ ਨੇ, ਜਾਂ ਜਿਹੜੀਆਂ ਗੁਰਬਾਣੀ ਦੀਆਂ ਪੰਕਤੀਆਂ ਦੇ ਅਰਥ ਕੀਤੇ ਉਹਦੀਆਂ ਗਲਤੀਆਂ ਨੇ। ਜਦੋਂ ਵਿਦਵਾਨਾਂ ਨੇ ਤੇ ਇਤਰਾਜ਼ ਜਤਾਇਆ ਵੀ ਇਹਨੂੰ ਵੇਚਣਾ ਬੰਦ ਕੀਤਾ ਜਾਵੇ, ਫਿਰ ਇਹ ਤੇ ਰੋਕ ਲੱਗ ਗਈ। ਰੋਕ ਲੱਗਣ ਤੋਂ ਬਾਅਦ ਪਿਛਲੇ ਦਿਨਾਂ ਦੇ ਵਿੱਚ ਇਹਦੀ ਕਮੇਟੀ ਇੱਕ ਵਿਧਾਨ ਵਿਧਾਨ ਸਭਾ ਦੇ ਵਿੱਚ ਬਣਦੀ ਆ, ਉਹ ਕਹਿੰਦੇ ਵੀ ਤੁਸੀਂ ਇਹਨੂੰ ਡਿਸਟਰੋਏ ਕਰੋ।
ਇਤਰਾਜ਼ ਮਗਰੋਂ ਗਲਤੀਆਂ ਵਾਲੇ ਐਡੀਸ਼ਨ ਤੇ ਰੋਕ ਲਗਾ ਕੇ ਉਸ ਦੀਆਂ ਕਾਪੀਆਂ ਨਸ਼ਟ ਕਰਨ ਦੀ ਗੱਲ ਹੋਈ ਸੀ, ਪਰ ਯੂਨੀਵਰਸਿਟੀ ਨੇ ਇਸ ਨੂੰ ਨਸ਼ਟ ਕਰਨ ਦਾ ਜਿਹੜਾ ਤਰੀਕਾ ਅਪਣਾਇਆ ਹੈ, ਉਹ ਬੇਅਦਬੀ ਵਾਲਾ ਹੈ। ਯੂਨੀਵਰਸਿਟੀ ਨੇ ਮਹਾਨ ਕੋਸ਼ ਦੀਆਂ ਕਰੀਬ ਪੰਦਰਾਂ ਹਜ਼ਾਰ ਕਾਪੀਆਂ ਟਰਾਲੀਆਂ 'ਚ ਭਰ ਕੇ ਟੋਇਆਂ 'ਚ ਸੁੱਟ ਦਿੱਤੀਆਂ ਹਨ। ਯਾਦਵਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਵਿਦਿਆਰਥੀਆਂ ਨੇ ਇਸ ਤੇ ਇਤਰਾਜ਼ ਕੀਤਾ ਤਾਂ ਯੂਨੀਵਰਸਿਟੀ ਪ੍ਰਸ਼ਾਸਨ ਨੇ ਟੋਟਿਆਂ 'ਚ ਪਾਣੀ ਛੱਡ ਦਿੱਤਾ। ਵਿਦਿਆਰਥੀਆਂ ਨੇ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦੀ ਕਾਰਵਾਈ ਲਈ ਅਧਿਕਾਰੀਆਂ ਦੀ ਜ਼ਿੰਮੇਵਾਰੀ ਤੈਅ ਕਰਕੇ ਉਨ੍ਹਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਸ ਦੀਆਂ ਕਾਪੀਆਂ ਨਸ਼ਟ ਕਰਨ ਦਾ ਢੰਗ ਵਿਦਵਾਨਾਂ ਦੀ ਸਲਾਹ ਮੁਤਾਬਕ ਤੈਅ ਹੋਣਾ ਚਾਹੀਦਾ ਹੈ।
ਆਹ ਦੇਖੋ ਜੀ, ਮਹਾਨ ਸ਼ਬਦਕੋਸ਼ ਦੀਆਂ ਆਹ ਕਿਤਾਬਾਂ। ਆਹ ਦੇਖੋ ਜੀ, ਕਿੱਡੀ ਵੱਡੀ ਤਾਦਾਦ ਦੇ ਵਿੱਚ ਯੂਨੀਵਰਸਿਟੀ ਇਹਨਾਂ ਨੂੰ ਬੇਅਦਬੀ ਦੇ ਹਿਸਾਬ ਨਾਲ ਐਦਾਂ ਪਾੜ ਪਾੜ ਕੇ, ਸੁੱਟ ਕੇ, ਗੁੱਛੇ ਬਣਾ ਕੇ ਬੇਅਦਬੀ ਕਰਨ ਲੱਗੀ।
ਪਟਿਆਲਾ ਤੋਂ ਨਵਦੀਪ ਢਿੰਗਰਾ ਦੀ ਰਿਪੋਰਟ, Punjabi Jagran.